ਅਕਾਲੀ ਦਲ ਆਪ ਦਾ ਕੰਮ ਕਰ ਰਿਹਾ, ਵੱਖਰੀ ਗੱਲ ਆ, ਉਹਨਾਂ ਦੇ ਜੁੱਤੀਆਂ ਪੈ ਰਹੀਆਂ ਨੇ ਜੀ। ਬਿਲਕੁਲ ਜੀ, ਲੋਕ ਸਭਾ ਵੀ ਸਿਰ ਤੇ ਹੈ ਜੀ, ਔਰ ਉਹਦੇ ਸਬੰਧ ਦੇ ਵਿੱਚ ਵੀ ਜਿਹੜਾ ਹਰੇਕ ਪਾਰਟੀ ਜੀ, ਜਿਵੇਂ ਅਕਾਲੀ ਦਲ ਆਪ ਦਾ ਕੰਮ ਕਰ ਰਿਹਾ, ਵੱਖਰੀ ਗੱਲ ਆ, ਉਹਨਾਂ ਦੇ ਜੁੱਤੀਆਂ ਪੈ ਰਹੀਆਂ ਨੇ ਜੀ। ਪਰ ਆਮ ਆਦਮੀ ਪਾਰਟੀ ਜਿਹੜੀ ਆ, ਉਹ ਆਮ ਲੋਕਾਂ ਚੋਂ ਨਿਕਲੇ ਅਸੀਂ ਸਾਰੇ ਲੋਕਾਂ, ਪਹਿਲੀ ਵਾਰ ਅਸੀਂ ਐਮਐਲਏ ਬਣੇ ਔਰ ਸਾਨੂੰ ਚਾਅ ਜੀ ਇਸ ਗੱਲ ਦਾ ਕਿ ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ। ਠੀਕ ਹੈ ਜੀ। ਹੁਣ ਜਨ ਸੁਵਿਧਾ ਕੈਂਪ ਡੇਲੀ ਚਾਰ ਲੱਗ ਰਹੇ ਨੇ, ਚਾਰ ਵਾਰਡ ਦੋ ਪਿੰਡਾਂ ਦੇ ਵਿੱਚ ਡੇਲੀ ਲੱਗ ਰਿਹਾ। ਸਾਡੀ ਕੋਸ਼ਿਸ਼ ਹੈ ਕਿ ਹਰੇਕ ਵਾਰਡ, ਹਰੇਕ ਪਿੰਡ ਦੇ ਵਿੱਚ ਆਪ ਜਾ ਕੇ ਚੁਤਾਲੀ ਕੰਮ ਜਿਹੜੇ ਨੇ, ਜਿਹਦੇ ਲਈ ਲੋਕਾਂ ਨੂੰ ਦਫ਼ਤਰਾਂ ਦੇ ਵਿੱਚ ਗੇੜੇ ਮਾਰਨੇ ਪੈਂਦੇ ਸੀ, ਉਹ ਅਸੀਂ ਘਰ ਘਰ ਆਪ ਜਾ ਕੇ, ਆਪ ਸਰਕਾਰ ਆਪ ਦੇ ਦੁਆਰ ਆਪ ਜਾ ਕੇ ਉਹ ਕੰਮ ਜਿਹੜੀ ਕਰਾ ਰਹੀ ਹੈ। ਸੋ ਇਹ ਬਹੁਤ ਵੱਡੀ ਤਬਦੀਲੀ ਹੈ ਜੀ। ਔਰ ਪਿਛਲੇ ਸਾਲ ਤੋਂ, ਦੋ ਹਜ਼ਾਰ ਬਾਈ ਤੋਂ, ਜੁਲਾਈ ਦੋ ਹਜ਼ਾਰ ਬਾਈ ਤੋਂ ਲੋਕਾਂ ਨੂੰ ਮੁਫਤ ਬਿਜਲੀ ਮਿਲ ਰਹੀ ਹੈ ਜੀ। ਦੇਖੋ ਕਿੱਡਾ ਵੱਡਾ ਫਾਇਦਾ ਜੀ। ਸੋ ਇਹ ਸਾਰੇ ਕੰਮ ਜਿਹੜੇ ਆ, ਇਹ ਬਾਕਮਾਲ ਹੋ ਰਹੇ ਆ। ਸਰਕਾਰ ਬਹੁਤ ਅੱਛਾ ਕੰਮ ਕਰ ਰਹੀ ਹੈ ਔਰ ਪੰਜਾਬ ਦੇ ਲੋਕਾਂ ਨੂੰ ਮੁਬਾਰਕਬਾਦ ਹੈ ਜੀ।
ਸੁਖਬੀਰ ਬਾਦਲ ਕੱਲ੍ਹ ਸੀਗੇ ਫਿਰੋਜ਼ਪੁਰ ਦੇ ਵਿੱਚ, ਨੌਜਵਾਨਾਂ ਨੇ ਸਵਾਲ ਕੀਤਾ ਕਿ ਜਦੋਂ ਤੁਹਾਡੀ ਸਰਕਾਰ ਸੀ ਤਾਂ ਉਦੋਂ ਤਾਂ ਤੁਸੀਂ ਪੰਜ ਸਾਲ ਦਿਖੇ ਨਹੀਂ, ਤੇ ਹੁਣ ਤੁਸੀਂ ਕਿਹੜੀ ਪੰਜਾਬ ਬਚਾਓ ਯਾਤਰਾ ਕਰ?
ਦੇਖੋ, ਜਦੋਂ ਪੰਜਾਬ ਬਚਾਉਣ ਦਾ ਉਹਨਾਂ ਦਾ ਉਹਨਾਂ ਕੋਲ ਸਮਾਂ ਆਇਆ ਸੀਗਾ ਕਿ ਪੰਜਾਬ ਦੀ ਸੇਵਾ ਕਰਦੇ, ਉਹ ਤਾਂ ਸਿਰਫ ਕੰਧਾਂ ਤੇ ਲਿਖ ਕੇ ਲਾਇਆ ਸੀਗਾ ਕਿ ਰਾਜ ਨਹੀਂ ਸੇਵਾ, ਤੇ ਉਦੋਂ ਤਾਂ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਨੇ, ਕਰੋੜਪਤੀ ਅਰਬਪਤੀ ਬਣ ਗਏ। ਹੁਣ ਉਹ ਜਦੋਂ ਕੁਰਸੀ ਚਲੀ ਗਈ, ਹੁਣ ਪੰਜਾਬ ਯਾਦ ਆ ਗਿਆ ਜੀ। ਸਾਰੀ ਡਰਾਮੇਬਾਜ਼ੀ ਹੈ ਜੀ, ਕੁਛ ਨਹੀਂ ਹੈ।